ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਸਾਡੇ ਬਠਿੰਡੇ ਦੀ ਪ੍ਰੈਸ ਦਾ। ਤੁਸੀਂ ਹਮੇਸ਼ਾ ਹੀ ਮੈਨੂੰ ਬਹੁਤ ਪਿਆਰ, ਸਤਿਕਾਰ, ਮੁਹੱਬਤ ਦਿੰਦੇ ਹੋ। ਸੋ ਦੁਸਹਿਰਾ ਲੰਘ ਕੇ ਗਿਆ ਹੈ। ਚਲੋ ਇੱਕ ਦਿਨ ਬਾਅਦ ਸਹੀ, ਮੁਬਾਰਕਾਂ, ਵਧੀਆ ਤਿਉਹਾਰ ਬੀਤਿਆ। ਦੀਵਾਲੀ ਆਉਣ ਵਾਲੀ ਹੈ, ਉਸ ਦੇ ਐਡਵਾਂਸ ਦੇ ਵਿੱਚ ਮੁਬਾਰਕਾਂ। ਮੇਰੇ ਨਾਲ ਸਾਡੇ ਈਓ ਸਾਹਿਬ ਜੀਵਨ ਬਾਂਸਲ ਜੀ ਬੈਠੇ ਹੈ। ਸੋ ਨਗਰ ਸੁਧਾਰ ਟਰਸਟ ਬਠਿੰਡਾ, ਲਗਾਤਾਰ ਅਸੀਂ ਬਠਿੰਡੇ ਸ਼ਹਿਰ ਦੀ ਤਰੱਕੀ ਦੇ ਲਈ, ਵਿਕਾਸ ਦੇ ਲਈ, ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣ ਦੇ ਲਈ ਲਗਾਤਾਰ ਅਸੀਂ ਯਤਨ ਕਰ ਰਹੇ ਹਾਂ। ਉਹਨਾਂ ਯਤਨਾਂ ਦੇ ਵਿੱਚੋਂ ਇਹ ਸਾਡੀ ਕਰਤਾਰ ਸਿੰਘ ਸਰਾਭਾ ਸੈਰਗਾਹ ਲੋਕਾਂ ਦੀ ਸੇਵਾ ਤੇ ਹਾਜ਼ਰ ਹੈ। ਰਿੰਗ ਰੋਡ ਤੇ ਹਜ਼ਾਰਾਂ ਲੋਕ ਉਸ ਸੈਰਗਾਹ ਤੇ ਸਵੇਰੇ, ਦੁਪਹਿਰੇ, ਸ਼ਾਮ ਸੈਰ ਕਰਦੇ ਆ। ਸਰਕਾਰੀ ਪੈਟਰੋਲ ਪੰਪ ਵਧੀਆ ਢੰਗ ਦੇ ਨਾਲ ਚੱਲ ਰਿਹਾ। ਸਾਡੀ ਛੇ ਲੱਖ ਰੁਪਏ ਰੋਜ਼ ਦੀ ਸੇਲ ਉਸ ਪੰਪ ਦੀ ਹੋ ਰਹੀ ਹੈ। ਦੋ ਤਿੰਨ ਪ੍ਰੋਜੈਕਟ ਅਸੀਂ ਆਉਣ ਵਾਲੇ ਦੀਵਾਲੀ ਤੋਂ ਪੰਜ ਸੱਤ ਦਿਨ ਪਹਿਲਾਂ ਅਨਾਉਂਸ ਕਰਾਂਗੇ। ਅੱਜ ਜਿਹੜੀ ਤੁਹਾਡੇ ਨਾਲ ਅਸੀਂ ਗੱਲਬਾਤ ਸਾਂਝੀ ਕਰ ਰਹੇ ਹਾਂ, ਸਾਡਾ ਇੰਪਰੂਵਮੈਂਟ ਟਰਸਟ ਬਠਿੰਡਾ ਦੇ ਫਲੈਟਸ ਨੇ। ਇਹ ਫਲੈਟ ਐਚ ਆਈ ਜੀ ਹੈ ਟਰਾਂਸਪੋਰਟ ਨਗਰ ਦੇ ਨਾਲ, ਔਰ ਇਹਨਾਂ ਦੀ ਜਿਹੜੀ ਸਿਰਫ ਤੇ ਸਿਰਫ ਕੀਮਤ ਹੈ, ਅਠਾਈ ਲੱਖ ਰੁਪਏ ਇਸ ਫਲੈਟ ਦੀ ਕੀਮਤ ਹੈ। ਔਰ ਇਹ ਫਲੈਟ ਤੁਸੀਂ ਜਾ ਕੇ ਦੇਖੋਗੇ ਤਾਂ ਬਹੁਤ ਵਧੀਆ ਉੱਚ ਕੁਆਲਿਟੀ ਦੇ ਬਣੇ ਹੋਏ ਹੈ। ਨਹਿਰੀ ਪਾਣੀ ਦਾ, ਵਾਟਰ ਵਰਕਸ ਦਾ ਪ੍ਰਬੰਧ ਹੈ, ਪਾਰਕਾਂ ਦਾ ਪ੍ਰਬੰਧ ਹੈ ਤੇ ਸਾਡੇ ਕੋਲੇ ਕੁੱਲ ਸੈਂਤੀ ਫਲੈਟ ਹੈ। ਪਹਿਲੀ ਮੰਜ਼ਲ ਤੇ ਇੱਕ ਫਲੈਟ ਹੈ, ਦੂਜੀ ਮੰਜ਼ਲ ਤੇ ਛੇ ਫਲੈਟ ਨੇ, ਤੀਜੀ ਮੰਜ਼ਲ ਤੇ ਪੰਜ ਫਲੈਟ ਹੈ, ਚੌਥੀ ਮੰਜ਼ਲ ਤੇ ਸੱਤ ਫਲੈਟ ਨੇ, ਪੰਜਵੀਂ ਮੰਜ਼ਲ ਤੇ ਦਸ ਫਲੈਟ ਹੈ, ਛੇਵੀਂ ਮੰਜ਼ਲ ਤੇ ਅੱਠ ਫਲੈਟ ਹੈ, ਸੱਤਵੀਂ ਮੰਜ਼ਲ ਤੇ ਦੋ ਸਾਡੇ ਪੈਂਟ ਹਾਊਸ ਬਣੇ ਹੋਏ ਹੈ। ਇੱਕ ਫਲੈਟ ਦੀ ਕੀਮਤ, ਜਿਹਦੇ ਵਿੱਚ ਤਿੰਨ ਕਮਰੇ ਹੈ, ਰਸੋਈ ਹੈ, ਤਿੰਨ ਵਾਸ਼ਰੂਮ ਹੈ, ਇੱਕ ਸਟੋਰ ਹੈ, ਇੱਕ ਗੈਸਟ ਰੂਮ ਹੈ ਤੇ ਇੱਕ ਲੌਬੀ ਹੈ। ਸ਼ਾਇਦ ਤੁਹਾਨੂੰ ਮੇਰੀ ਗੱਲ ਤੇ ਯਕੀਨ ਨਾ ਆਵੇ, ਤੁਸੀਂ ਉੱਥੇ ਜਾ ਕੇ ਦੇਖਿਓ, ਜਾ ਕੇ ਪਤਾ ਲੱਗਦਾ ਵੀ ਬਿਲਕੁਲ ਮੁਫਤ ਦੇ ਵਿੱਚ ਇਹ ਫਲੈਟ ਸਾਨੂੰ ਰਹਿਣ ਨੂੰ ਘਰ ਮਿਲ ਸਕਦਾ, ਰਹਿਣ ਬਸੇਰਾ ਮਿਲ ਸਕਦਾ। ਔਰ ਇਹਨਾਂ ਫਲੈਟਸ ਦੇ ਵਿੱਚ ਸਟਿਲਟ ਪਾਰਕ, ਥੱਲੇ ਬਹੁਤ ਸੋਹਣੀ ਪਾਰਕ ਬਣੀ ਵੀ ਹੈ, ਪਾਰਕਿੰਗ ਬਣੀ ਵੀ ਹੈ।
ਔਰ ਸਿਕਿਉਰਿਟੀ ਦੇ ਲਈ ਜਿਹੜੀ ਚਾਰ ਦੀਵਾਰੀ ਹੋਈ ਵੀ ਹੈ। ਔਰ ਅਸੀਂ ਉਹਨਾਂ ਫਲੈਟਾਂ ਦੇ ਵਿੱਚ ਹੀ ਜਗ੍ਹਾ ਬਣੀ, ਉਹਦੇ ਵਿੱਚ ਹੀ ਸਵਿਮਿੰਗ ਪੂਲ ਜਿਹੜਾ ਹੈਗਾ ਉਹ ਵੀ ਅਸੀਂ ਬਣਾਉਣ ਜਾ ਰਹੇ ਹਾਂ। ਔਰ ਨਾਲ ਹੀ ਫਲੈਟਾਂ ਦੇ ਬਾਹਰ ਕਰਕੇ ਸਾਡੀ ਇੱਕ ਏਕੜ ਜਗ੍ਹਾ ਪਈ ਹੈ, ਉੱਥੇ ਅਸੀਂ ਤਿੰਨ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਹੁਤ ਹੀ ਵਧੀਆ ਅਤੀ ਆਧੁਨਿਕ ਸਹੂਲਤਾਂ ਵਾਲਾ ਕਮਿਊਨਿਟੀ ਹਾਲ ਬਣਾਉਣ ਜਾ ਰਹੇ ਹਾਂ, ਤਾਂ ਜੋ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਉੱਥੇ ਕੋਈ ਵੀ ਉਹਨਾਂ ਨੇ ਸਮਾਗਮ ਕਰਨਾ ਹੈ, ਕੋਈ ਪ੍ਰੋਗਰਾਮ ਕਰਨਾ, ਤੇ ਉੱਥੇ ਉਹ ਜਿਹੜਾ ਕਮਿਊਨਿਟੀ ਹਾਲ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਕਰਾਂਗੇ। ਬਹੁ ਮੰਜ਼ਲਾ ਹੋਊਗਾ, ਉੱਪਰ ਜਿੰਮ ਦਾ ਵੀ ਪ੍ਰਬੰਧ ਹੋ ਸਕਦਾ ਹੈ। ਹੋਰ ਜਿਹੜੀਆਂ ਇਨਡੋਰ ਸਾਡੀਆਂ ਖੇਡਾਂ ਨੇ, ਉਹਨਾਂ ਖੇਡਾਂ ਦਾ ਪ੍ਰਬੰਧ ਵੀ ਅਸੀਂ ਉਸੇ ਕਮਿਊਨਿਟੀ ਹਾਲ ਦੇ ਵਿੱਚ ਕਰਾਂਗੇ। ਬਹੁਤ ਖੁੱਲ੍ਹੀ ਪਾਰਕਿੰਗ ਹੋਊਗੀ ਤੇ ਇਹ ਫਲੈਟਸ ਤੋਂ ਵੱਧ ਤੋਂ ਵੱਧ ਤਿੰਨ ਸੌ ਮੀਟਰ ਦੂਰੀ ਤੇ ਇਹ ਸਾਡਾ ਕਮਿਊਨਿਟੀ ਹਾਲ ਹੋਊਗਾ। ਔਰ ਮੈਂ ਜਿਹੜੇ ਲੋਕ ਇਹ ਫਲੈਟ ਲੈਣ ਦੇ ਚਾਹਵਾਨ ਨੇ, ਉਹਨਾਂ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਹੈ ਕਿ ਕੋਟਕ ਮਹਿੰਦਰਾ ਬੈਂਕ ਦੇ ਨਾਲ ਸਾਡੀ ਗੱਲਬਾਤ ਹੋਈ ਹੈ, ਸਾਡਾ ਉਹਨਾਂ ਨਾਲ ਸਮਝੌਤਾ ਹੋਇਆ ਲਿਖਤੀ ਕਿ ਜੇ ਵੀ ਕਰ ਕੋਈ ਵਿਅਕਤੀ ਇਹ ਫਲੈਟ ਲੈਂਦਾ ਤਾਂ ਪੱਚੀ ਲੱਖ ਰੁਪਏ ਦਾ ਜਿਹੜਾ ਲੋਨ ਹੈ ਉਹ ਕੋਟਕ ਮਹਿੰਦਰਾ ਬੈਂਕ ਉਸ ਨੂੰ ਕਰਕੇ ਦੇਵੇਗਾ। ਉਸ ਦੀ ਜ਼ਿੰਮੇਵਾਰੀ ਸਾਡੀ, ਅਸੀਂ ਕਰਵਾ ਕੇ ਦੇਵਾਂਗੇ। ਕਾਗਜ਼ ਪੱਤਰ ਜਿਹੜਾ ਬੰਦਾ ਇਹ ਫਲੈਟ ਖਰੀਦੂਗਾ ਉਹਨੇ ਪੂਰੇ ਕਰਨੇ ਆ। ਪੱਚੀ ਲੱਖ ਰੁਪਏ ਦਾ ਲੋਨ ਜਿਹੜਾ ਅਸੀਂ ਮਾਲਕੀ ਪੱਤਰ ਜਾਰੀ ਕਰਾਂਗੇ, ਜਿਹੜੇ ਬੋਲੀਕਾਰ ਨੂੰ ਇਹ ਫਲੈਟ ਮਿਲ ਗਿਆ ਤਾਂ ਪੱਚੀ ਲੱਖ ਦਾ ਜਿਹੜਾ ਲੋਨ ਹੈ ਪੰਜ ਦਸ ਸਾਲ ਦਾ, ਅੱਠ ਸਾਲ ਦਾ, ਨੌਂ ਸਾਲ ਦਾ, ਬੋਲੀਕਾਰ ਦੀ ਜਾਂ ਫਲੈਟ ਦੇ ਮਾਲਕ ਦੀ ਸਹੂਲਤ ਦੇ ਨਾਲ ਪੱਚੀ ਲੱਖ ਰੁਪਏ ਦਾ ਲੋਨ ਕਰਨ ਦਾ ਜਿਹੜਾ ਉਹ ਪ੍ਰਬੰਧ ਹੈ। ਸੋ ਮੈਂ ਬੇਨਤੀ ਕਰੂੰਗਾ ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਦੀਵਾਲੀ ਤੇ ਤੁਹਾਨੂੰ ਬਠਿੰਡਾ ਜਿਹੜਾ ਕਿ ਬਹੁਤ ਤਰੱਕੀ ਕਰ ਰਿਹਾ ਹੈ, ਇਹ ਸ਼ਹਿਰ ਦੇ ਵਿੱਚ ਅੱਜ ਮਰਲਾ ਥਾਂ ਲੈਣਾ ਵੀ ਔਖਾ ਪਿਆ ਹੋਇਆ ਪਿਆ। ਰੈਣ ਬਸੇਰਾ ਬਣਾਉਣ ਦਾ ਬਠਿੰਡੇ ਸ਼ਹਿਰ ਦੇ ਵਿੱਚ ਕਨ੍ਹਈਆ ਚੌਂਕ ਤੋਂ ਸਿਰਫ ਪੰਜ ਮਿੰਟ ਦਾ ਰਸਤਾ ਹੈ, ਨਾਲ ਹੀ ਟਰਾਂਸਪੋਰਟ ਨਗਰ ਹੈ, ਨਾਲ ਹੀ ਸਾਡਾ ਉੱਥੇ ਜਿਹੜੀ ਖਾਦ ਬਣਾਉਣ ਵਾਲੀ N F L N F L ਹੈ। ਸੋ ਬਿਲਕੁਲ ਨਾਲ ਹੀ ਝੀਲਾਂ ਨੇ, ਨਾਲ ਹੀ ਥਰਮਲ ਦੀਆਂ ਚਿਮਨੀਆਂ ਨੇ, ਨਾਲ ਹੀ ਨਹਿਰ ਵਾਲਾ ਇਲਾਕਾ ਆ ਜਾਂਦਾ। ਸੋ ਬਹੁਤ ਵਧੀਆ ਲੋਕੇਸ਼ਨ ਹੈ। ਜਿਹੜੇ ਵੀ ਭੈਣ ਭਰਾ ਉੱਥੇ ਇਹ ਫਲੈਟ ਲੈਣੀ ਚਾਹੁੰਦੇ, ਦਸ ਤਰੀਕ ਤੱਕ ਮੇਰੀ ਬੇਨਤੀ ਹੈ। ਬਹੁਤ ਸਾਰੇ ਸਾਥੀ ਸਾਨੂੰ ਬਾਅਦ ਚ ਲਾਂਭਾ ਦਿੰਦੇ ਨੇ ਵੀ ਅਸੀਂ ਲੈਣਾ ਸੀ ਜੀ, ਤੇ ਸਾਨੂੰ ਪਤਾ ਨਹੀਂ ਲੱਗਿਆ। ਅੱਜ ਤੁਹਾਡੇ ਕੋਲ ਸੱਤ ਦਿਨ ਹੈ। ਸੱਤਾਂ ਦਿਨਾਂ ਦੇ ਵਿੱਚ ਤੁਹਾਡਾ ਆਧਾਰ ਕਾਰਡ, ਸੱਤਾਂ ਦਿਨਾਂ ਤੁਹਾਡਾ ਪੈਨ ਕਾਰਡ, ਸੱਤਾਂ ਦਿਨਾਂ ਦੇ ਵਿੱਚ ਤੁਹਾਡਾ ਬੈਂਕ ਅਕਾਊਂਟ ਦੇ ਨਾਲ ਤੁਹਾਡੀ ਜਿਹੜੀ ਹੈਗੀ ਹੈ ਡਿਜੀਟਲ ਸਿਗਨੇਚਰ ਤੁਹਾਡੇ ਤਿਆਰ ਹੋਣਗੇ, ਫੇਰ ਤੁਸੀਂ ਬੋਲੀ ਦੇ ਸਕਦੇ ਹੋ। ਕਈ ਬੰਦੇ ਸਾਡੇ ਕੋਲ ਜਦੋਂ ਇੱਕ ਦਿਨ ਬਾਕੀ ਰਹਿ ਜਾਂਦਾ, ਉਦੋਂ ਮੌਕੇ ਤੇ ਆ ਜਾਂਦੇ, ਉਦੋਂ ਮੌਕੇ ਤੇ ਕਾਗਜ਼ ਪੱਤਰ ਤਿਆਰ ਨਹੀਂ ਹੁੰਦੇ, ਡਿਜੀਟਲ ਸਿਗਨੇਚਰ ਹੋਣੋਂ ਰਹਿ ਜਾਂਦੇ ਤੇ ਫਿਰ ਬੋਲੀ ਦੇਣ ਤੋਂ ਰਹਿ ਜਾਂਦਾ। ਸੋ ਬੇਨਤੀ ਹੈ ਕਿ ਜਿਹੜੇ ਵੀ ਸਾਡੇ ਭੈਣ ਭਰਾਵਾਂ ਨੇ ਇਹ ਫਲੈਟਸ ਦੀ ਬੋਲੀ ਦੇਣਾ ਚਾਹੁੰਦੇ ਆ, ਉਹਨਾਂ ਕੋਲੇ ਸੱਤ ਦਿਨ ਬਾਕੀ ਹੈ। ਸੱਤਾਂ ਦਿਨਾਂ ਦੇ ਵਿੱਚ ਤੁਸੀਂ ਮੇਰਾ ਨੰਬਰ ਹੈ ਅਠਾਨਵੇਂ ਸੱਤ ਸੌ ਛੱਬੀ ਸਤਵੰਜਾ ਤਿੰਨ ਸੌ ਤੀਹ ਤੇ ਗੱਲ ਕਰ ਸਕਦੇ ਹੋ, ਅਸੀਂ ਤੁਹਾਨੂੰ ਸਹੀ ਜਾਣਕਾਰੀ ਦੇਵਾਂਗੇ। ਅਠਾਨਵੇਂ ਸੱਤ ਸੌ ਛੱਬੀ ਸਤਵੰਜਾ ਤਿੰਨ ਸੌ ਤੀਹ। ਸਾਡੇ ਦਫ਼ਤਰ ਦੇ ਸੇਲ ਬ੍ਰਾਂਚ ਦੇ ਸਾਡੇ ਗਗਨਦੀਪ ਜੀ ਬੈਠੇ ਨੇ, ਇਹਨਾਂ ਦਾ ਨੰਬਰ ਹੈ ਚੁਰਾਸੀ ਦੋ ਸੌ ਉਨਾਸੀ ਛੱਤੀ ਨੌ ਸੌ, ਚੁਰਾਸੀ ਦੋ ਸੌ ਉਨਾਸੀ ਛੱਤੀ ਨੌ ਸੌ। ਤੁਸੀਂ ਸਾਡੇ ਇਹਨਾਂ ਦੋਹਾਂ ਨੰਬਰਾਂ ਤੇ ਜਦੋਂ ਮਰਜ਼ੀ ਸੰਪਰਕ ਕਰੋ, ਅਸੀਂ ਤੁਹਾਨੂੰ ਪੂਰੀ ਜਿਹੜੀ ਸਾਫ਼ ਸੁਥਰੀ ਜਾਣਕਾਰੀ ਹੈ, ਤੁਹਾਡੇ ਕੰਮ ਦੀ ਜਾਣਕਾਰੀ ਹੈ, ਉਹ ਤੁਹਾਨੂੰ ਉਪਲਬਧ ਕਰਾਵਾਂਗੇ ਤੇ ਤਾਂ ਜੋ ਤੁਸੀਂ ਇਹਨਾਂ ਫਲੈਟਸ ਨੂੰ ਲੈਣ ਦਾ ਜਿਹੜਾ ਸੁਨਹਿਰੀ ਮੌਕਾ ਉਹ ਲੈ ਕੇ ਤੁਸੀਂ ਇਹਨਾਂ ਫਲੈਟਾਂ ਦੇ ਮਾਲਕ ਬਣ ਸਕੋ। ਦਸ ਤਰੀਕ ਤੱਕ ਇਹਦੀ ਰਜਿਸਟ੍ਰੇਸ਼ਨ ਹੋਣੀ ਹੈ। ਤੇਰਾਂ ਤੋਂ ਲੈ ਕੇ ਪੰਦਰਾਂ ਤਰੀਕ ਤੱਕ ਤੁਸੀਂ ਇਹਦੀ ਬੋਲੀ ਦੇ ਸਕਦੇ ਹੋ ਤੇ ਇੱਕੀ ਤੇ ਬਾਈ ਦੀ ਦੀਵਾਲੀ ਹੈ। ਜਦੋਂ ਤੁਹਾਡੀ ਬੋਲੀ ਸਫਲ ਹੋਊਗੀ ਤੇ ਅਸੀਂ ਖੁਸ਼ੀ-ਖੁਸ਼ੀ ਤੁਹਾਨੂੰ ਦੀਵਾਲੀ ਵਾਲੇ ਦਿਨ ਤੁਹਾਨੂੰ ਅਸੀਂ ਮਾਲਕੀ ਪੱਤਰ ਅਸੀਂ ਦਵਾਂਗੇ ਔਰ ਉਹਨਾਂ ਫਲੈਟਾਂ ਨੂੰ ਰੰਗ ਰੋਗਣ ਦਾ ਪ੍ਰਬੰਧ ਵੀ ਅਸੀਂ ਕਰ ਰਹੇ ਹਾਂ, ਉਸ ਦਾ ਵੀ ਕੰਮ ਪੂਰਾ ਹੋ ਗਿਆ। ਸੋ ਮੈਂ ਬੇਨਤੀ ਕਰੂੰਗਾ ਸਾਰੇ ਆਮ ਲੋਕਾਂ ਨੂੰ, ਮੱਧ ਵਰਗੀ ਲੋਕਾਂ ਨੂੰ ਕਿ ਤੁਹਾਡੇ ਕੋਲੇ ਬਹੁਤ ਵਧੀਆ ਸੁਨਹਿਰੀ ਮੌਕਾ ਹੈ। ਇੰਪਰੂਵਮੈਂਟ ਟਰਸਟ ਬਠਿੰਡਾ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ। ਤੁਸੀਂ ਖੁਸ਼ੀ-ਖੁਸ਼ੀ ਦੀਵਾਲੀ ਦੇ ਤਿਉਹਾਰ ਤੇ ਇਹਨਾਂ ਫਲੈਟਾਂ ਦੀ ਬੋਲੀ ਦੇ ਕੇ ਮਾਲਕ ਬਣੋ। ਤੁਹਾਨੂੰ ਉੱਥੇ ਵਧੀਆ ਸੇਵਾਵਾਂ ਦੇਣੀਆਂ, ਤੁਹਾਡੀ ਹਰ ਤਰ੍ਹਾਂ ਦੀ ਉੱਥੇ ਤੁਹਾਨੂੰ ਸਹੂਲਤਾਂ ਉਪਲਬਧ ਕਰਾਉਣੀਆਂ, ਉਹ ਇੰਪਰੂਵਮੈਂਟ ਟਰਸਟ ਬਠਿੰਡਾ ਬਤੌਰ ਚੇਅਰਮੈਨ ਮੇਰੀ ਜ਼ਿੰਮੇਵਾਰੀ ਹੈ। ਈਓ ਸਾਹਿਬ ਨਾਲ ਬੈਠੇ ਨੇ ਜੀਵਨ ਜੀ, ਇਹਨਾਂ ਦੀ ਜ਼ਿੰਮੇਵਾਰੀ ਹੈ, ਸਾਡੇ ਸਮੁੱਚੇ ਸਟਾਫ ਦੀ ਜ਼ਿੰਮੇਵਾਰੀ ਹੈ। ਅਸੀਂ ਤੁਹਾਡੀ ਸੇਵਾ ਦੇ ਵਿੱਚ ਹਮੇਸ਼ਾ ਹਾਜ਼ਰ ਰਹਿ ਕੇ ਤੁਸੀਂ ਮਾਣ ਮਹਿਸੂਸ ਕਰੋਗੇ ਕਿ ਇੰਪਰੂਵਮੈਂਟ ਟਰਸਟ ਬਠਿੰਡਾ ਨੇ ਸਾਨੂੰ ਸੁਨਹਿਰੀ ਮੌਕਾ ਦਿੱਤਾ ਤੇ ਤੁਸੀਂ ਇੱਕ ਵਧੀਆ ਘਰ ਦੇ ਬਠਿੰਡੇ ਦੇ ਵਿੱਚ ਮਾਲਕ ਬਣੇ ਹੋ। ਸੋ ਮੈਂ ਇਹੀ ਤੁਹਾਨੂੰ ਅੱਜ ਜਾਣਕਾਰੀ ਦੇਣੀ ਸੀ, ਬਾਕੀ ਤੁਸੀਂ ਕੋਈ ਵੀ ਸਵਾਲ ਕਰ ਸਕਦੇ ਹੋ।